ਤੇ ਕਿੱਦਾਂ ਸਾਰੇ ਜਣੇ? I hope ਵਧੀਆ ਹੀ ਹੋਣੇ ਹੋ। ਤੇ ਅੱਜ ਅਸੀਂ ਬੰਨਣ ਵਾਲੇ ਆ ਫਰੀ ਸਟਾਈਲ ਦਸਤਾਰ, ਤੇ ਫਰੀ ਸਟਾਈਲ ਦਸਤਾਰ ਬੰਨਣੇ ਆ। ਜਿਹੜੇ ਬੰਦੇ ਸਾਡੀ ਵੀਡੀਓ ਦੇਖ ਕੇ ਸਕਿਪ ਕਰ ਜਾਂਦੇ ਨੇ, ਉਹ ਵੱਧ ਤੋਂ ਵੱਧ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਬਿਲਕੁਲ ਨਾ ਇਗਨੋਰ ਮਾਰੋ ਸਾਡੇ ਚੈਨਲ ਨੂੰ, ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਜਿੰਨਾ ਵੀਰਾਂ ਨੂੰ ਪੱਗ ਨਹੀਂ ਬੰਨਣੀ ਆਉਂਦੀ, ਤੇ ਵੱਧ ਤੋਂ ਵੱਧ ਸਾਨੂੰ ਸਾਡੀ ਵੀਡੀਓ ਨੂੰ ਸ਼ੇਅਰ ਕਰੋ। ਤੇ ਸੈਕਿੰਡ ਲੜ 'ਚ ਵੀ ਅਸੀਂ ਥੋੜੇ ਜ਼ਿਆਦਾ ਵੱਟ ਬਣਾਣੇ ਨੇ ਪਹਿਲੇ ਲੜ 'ਚ, ਕਿਉਂਕਿ ਘੱਟ ਵੱਟ ਬਣਾਣੇ ਹੈ, ਕਿਉਂਕਿ ਸ਼ੇਪ ਵਧੀਆ ਆਉਂਦੀ ਹੈ, ਗੁਲਾਈ ਵਿੱਚ ਆਉਂਦੀ ਹੈ। ਤੇ ਤੀਸਰੇ ਲੜ 'ਚ ਪੂਣੀ ਸੈੱਟ ਕਰਨ ਲਈ ਅਸੀਂ ਕੱਪੜਾ ਅੰਦਰ ਵਾੜਨਾ ਜੇ, ਤੇ ਇਹ 'ਚ ਖੁਦ ਹੀ ਪਿੰਚ ਕਰਕੇ ਆਟੋਮੈਟਿਕਲੀ ਵੱਟ ਬੰਨਣੇ ਆ, ਠੀਕ ਹੈ। ਇਹ ਦੇਖੋ, ਵੱਟ ਬਣ ਰਿਹਾ, ਗੁਲਾਈ ਵਿੱਚ ਸ਼ੇਪ ਆ ਰਹੀ ਹੈ ਇੱਕਦਮ ਗੁਲਾਈ ਵਿੱਚ। ਜਿਹੜੇ ਵੀਰਿਆਂ ਦੀ ਗੁਲਾਈ ਵਿੱਚ ਸ਼ੇਪ ਨਹੀਂ ਆਉਂਦੀ, ਉਹਦੀ ਸਪੈਸ਼ਲ ਵੀਡੀਓ ਪਾਵਾਂਗਾ, ਉਹ 'ਚ ਫੁੱਲ ਸੋਲੂਸ਼ਨ ਆਉਣਾ, ਠੀਕ ਹੈ। ਉਹਨੂੰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ, ਤੇ ਜਿਹੜੇ ਵੀਡੀਓ ਨੂੰ ਪੱਗ ਨਹੀਂ ਬੰਨਣੀ ਆਉਂਦੀ, ਉਹ ਵੀਡੀਓ ਨੂੰ ਸੈਂਡ ਕਰਨਾ। ਅਸੀਂ ਰੋਜ਼ ਵੀਡੀਓ ਪਾਉਂਦਾ ਵੱਟਾਂ ਵਾਲੀ ਪੱਗਾਂ ਦੀ, ਤਰ੍ਹਾਂ ਤਰ੍ਹਾਂ ਦੀ ਪੱਗਾਂ ਬੰਨ੍ਹ ਕੇ। ਤੇ ਵੱਧ ਤੋਂ ਵੱਧ ਸ਼ੇਅਰ ਕਰਨਾ ਸਾਡੇ ਵੀਡੀਓ ਵੀਡੀਓ ਨੂੰ, ਤੇ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਔਰ ਬੈਲ ਬੈਲ ਆਈਕਨ ਨੂੰ ਦਬਾ ਦੇਣਾ, ਕਿਉਂਕਿ ਜਦੋਂ ਵੀ ਵੀਡੀਓ ਅਸੀਂ ਅਪਲੋਡ ਕਰਾਂਗੇ YouTube ਤੇ, ਤੇ ਤੁਹਾਨੂੰ ਨੋਟੀਫਿਕੇਸ਼ਨ ਆ ਜਾਣੀ ਹੈ। ਤੇ ਚੌਥੇ ਲੜ 'ਚ ਅਸੀਂ ਐਵੇਂ ਕਰਨਾ, ਪਿੰਚ ਕਰਕੇ ਵੱਟ ਬਣ ਜਾਣੇ ਆ ਆਟੋਮੈਟਿਕਲੀ। ਦੇਖੋ, ਸ਼ੇਪ ਸੈੱਟ ਕਰਨ ਲਈ ਥੋੜਾ ਲੜ ਨੂੰ, ਕੱਪੜੇ ਨੂੰ ਅੰਦਰ ਵਾੜਨਾ ਕਿ ਮੋਟਾਈ, ਮਤਲਬ ਗੁਲਾਈ ਵਿੱਚ ਸ਼ੇਪ ਆਏ ਇੱਕਦਮ, ਤੇ ਵੱਧ ਤੋਂ ਵੱਧ ਵਧੀਆ ਸ਼ੇਪ ਆਏਗੀ ਫ੍ਰੀ ਸਟਾਈਲ ਪੱਗ 'ਚ। ਦੇਸੀ ਸਟਾਈਲ ਹੈ, ਦੇਸੀ ਸਟਾਈਲ। ਤੇ ਵੱਧ ਤੋਂ ਵੱਧ ਸ਼ੇਅਰ ਕਰੋ ਸਾਡੇ ਚੈਨਲ ਨੂੰ। ਤੇ ਇਹ ਦੇਖੋ, ਪੰਜਾਹ ਤੋਂ ਬਿਨਾ ਹੈ, ਅੰਦਰ ਅਸੀਂ ਬਸ ਬੇਸ ਬੰਨੇ ਆ, ਤੇ ਪੰਜਾਹ ਤੋਂ ਬਿਨਾ ਅਸੀਂ ਫ੍ਰੀ ਸਟਾਈਲ ਫ੍ਰੀ ਸਟਾਈਲ ਦਸਤਾਰ ਸਜਾਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।